ਸਾਡੀ ਥਾਣਾ ਸੰਗਤ ਦੀ ਇੱਕ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ ਨਾਕਾ ਡੂ ਮਾੜੀ ਦੇ ਨੇੜੇ ਜੀਟੀ ਰੋਡ ਦੇ ਉੱਪਰ ਪੁਲਿਸ ਪਾਰਟੀ ਨੂੰ ਦੇਖ ਕੇ ਇੱਕ ਨੌਜਵਾਨ ਸ਼ੱਕੀ ਨੌਜਵਾਨ ਜਿਹੜਾ ਟੱਲ ਅੱਪ ਲੱਗਿਆ ਤਾਂ ਬਹੁਤ ਹੀ ਗੁੱਸੇ ਨਾਲ ਸਾਡੇ ਮੁਲਾਜ਼ਮਾਂ ਨੇ ਉਸ ਨੂੰ ਕਾਬੂ ਕੀਤਾ ਕਾਬੂ ਕਰਕੇ ਉਸ ਤੋਂ ਇੱਕ ਬੱਤੀਪੁਰ ਨਾਜਾਇਜ਼ ਕ੍ਰਿਸਟਲ ਦੇਸੀ ਕਟਾ ਆਪਰਾਧ ਕੀਤਾ ਸਮੇਤ ਮੈਗਜ਼ੀਨ ਤਾਂ ਇਹਨੂੰ ਨਾਮ ਪਤਾ ਪੁੱਛ ਤੇ ਪਤਾ ਲੱਗਿਆ ਕਿ ਇਹਦਾ ਨਾਮ ਕਰਨਪਾਲ ਉਰਫ ਕਰਨੀ son of ਹੀਤਰਾ ਇਹ ਰਾਣ ਵਾਲਾ ਮੁੰਡਾ ਦਾ ਤਹਿਸੀਲ ਹਲਮਾਨਗੜ੍ਹ Rajasthan ਦਾ ਤਾਂ ਇਹਦੇ ਤੇ ਅਸੀਂ ਐਫ ਆਈ ਆਰ ਜਿਸ਼ੂ ਕੀਤੀ ਹੈ ਐਫ ਆਈ ਆਰ ਨੰਬਰ 99 ਅੰਡਰ ਸੈਕਸ਼ਨ 25 90 ਆਰਮਜ਼ ਐਕਟ ਪੁਲਿਸ ਸਟੇਸ਼ਨ ਸੰਗਤ ਇਹਨੂੰ ਫਰਦਰ ਅਦਾਲਤ ਬਾਣੀਓਗਦਾਲ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲੈ ਜਾ ਰਹੇ ਜੋ ਵੀ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊ ਕੀ ਸਾਰੇ ਤੇ ਹੋਰ ਵੀ ਮੁਕਾਦਮੇ ਦਰਜ ਨਹੀਂ ਹਾਂ ਇਹਦੇ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਪਹਿਲਾਂ ਇਹ ਤੇ ਟੋਟਲ 9 ਕਦਮੇ ਦਰਜ ਹੈ ਬਗਬਗ ਥਾਣੇ ਦੇ ਵਿੱਚ Rajasthan ਦੇ ਵਿੱਚ ਜ्यादातर ਇਹਦੇ ਤੇ ਮਕਦਮੇ ਆਬਜੈਕਟ ਲੜਾਈ ਝਗੜੇ ਦੇ ਤੇ ਇੱਕ ਮਕਦਮਾ ਇਹਦੇ ਤੇ 376 ਦਾ ਰੇਪ ਦਾ ਵੀ ਹੈ ਆ ਥਾਣਾ ਹਨੂਮਾਨਗੜ ਟਾਊਨ ਦੇ ਵਿੱਚ